ਜੀ ਮੈਡਮ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡਿਪਟੀ ਸਪੀਕਰ ਸਰਦਾਰ ਜੈਕਿਸ਼ਨ ਸਿੰਘ ਜੀ ਰੋੜੀ ਔਰ ਇਹਨਾਂ ਦਾ ਧੰਨਵਾਦ ਕਰਨ ਆਏ ਹਾਂ ਸਪੈਸ਼ਲ ਤੌਰ ਤੇ, ਕਿਉਂਕਿ ਇਹਨਾਂ ਨੇ ਖੁਰਾਲਗੜ੍ਹ ਸਾਹਿਬ ਵਿਖੇ 649ਵੇਂ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਜੋ ਵੀ ਉਪਰਾਲੇ ਕੀਤੇ, ਜੋ ਵੀ ਗੜ੍ਹਸ਼ੰਕਰ ਦਾ ਨਾਮ ਜਿਹੜਾ ਕਿ ਇਹਨਾਂ ਨੇ ਇੱਕ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਿਆ, ਔਰ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੇ, ਉਹਨਾਂ ਨੇ ਇਹੋ ਜਿਹਾ ਉਪਰਾਲਾ ਕੀਤਾ ਇਕਜੁੱਟ ਹੋ ਕੇ, ਜੋ ਕਿ 650ਵੇਂ ਜਨਮ ਦਿਨ ਤੇ ਮਨਾਉਣ ਦਾ ਉਪਰਾਲਾ ਕੀਤਾ। ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਔਰ ਸਾਰਾ ਸਿਹਰਾ ਅਸੀਂ ਰੋੜੀ ਸਾਹਿਬ ਦੇ ਸਿਰ ਤੇ ਬੰਨ੍ਹਦੇ ਹਾਂ ਕਿ ਇਹਨਾਂ ਨੇ ਏਕੇ ਦੀ ਜਿਹੜੀ ਪੁਕਾਰ ਲਾਈ ਆ, ਅਸੀਂ ਇਹਨਾਂ ਦਾ ਹੁੰਗਾਰਾ ਜੀ ਭਰ ਕੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਕੀ ਕਹਿਣਾ?
ऐसा चाहूं राज मैं जहां मिले सभी को अन्न, छोट बड़े सब सम बसें, रविदास रहे प्रसन्न। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੀਆਂ ਜਿੱਥੇ ਆਪ ਸਭ ਸੰਗਤਾਂ ਨੂੰ ਮੁਬਾਰਕਬਾਦ, ਵਧਾਈ ਦਿੱਤੀ ਹੈ, ਉੱਥੇ ਮੈਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਗੁਰੂ ਘਰ ਦੇ ਵਿੱਚ ਉਸ ਧਰਤੀ ਨੂੰ ਮੱਥਾ ਟੇਕਣ ਲਈ ਪਹੁੰਚੀਆਂ, ਜਿੱਥੇ ਗੁਰੂ ਸਾਹਿਬ ਆਪ ਆਏ ਆ। ਤੇ ਅੱਜ ਮੈਂ ਸਮੂਹ ਜਿਹੜੀ ਸੰਗਤ ਨੂੰ ਫਿਰ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਬਹੁਤ ਵੱਡਾ ਸਮਾਗਮ ਜਿਹੜਾ ਆ, 650 ਸਾਲਾਂ ਦੀ ਸ਼ੁਰੂਆਤ ਸੀ, ਸੀਐਮ ਸਾਹਿਬ ਆਪ ਆ ਕੇ ਕਰਕੇ ਗਏ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ 650 ਸਾਲਾ ਸਮਾਗਮ ਹੋਣਾ, ਇੱਕ ਸਾਲ ਪੂਰਾ ਚੱਲਣਾ, ਜਿਹਦੇ ਵਿੱਚ ਵੱਖ-ਵੱਖ ਜਗ੍ਹਾ ਤੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਡਰੋਨ ਸ਼ੋਅ, ਗੁਰੂ ਮਹਾਰਾਜ ਜੀ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਲਈ ਉਹਨਾਂ ਦੀ ਡਾਕੂਮੈਂਟਰੀ ਔਰ ਆਪਾਂ ਕਹਿੰਦੇ ਨਗਰ ਕੀਰਤਨ ਔਰ ਕੀਰਤਨ ਦਰਬਾਰ ਹੋਣੇ ਆ। ਔਰ ਇਹਦੇ ਨਾਲ ਨਾਲ ਹਲਕਾ ਗੜ੍ਹਸ਼ੰਕਰ ਦੇ ਵਿੱਚ ਵੀ ਬਹੁਤ ਵੱਡਾ ਸਮਾਗਮ ਜਿਹੜਾ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 650 ਸਾਲਾ ਸਮਾਗਮ ਤੇ ਹੋਣਾ, ਜਿਹਦੇ ਵਿੱਚ ਮੁੱਖ ਮੰਗਾਂ ਜਿਹੜੀਆਂ ਸਾਡੀਆਂ ਸੀਗੀਆਂ, ਉਹ ਲਿਖਤੀ ਤੌਰ ਤੇ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਨੂੰ ਦਿੱਤੀਆਂ। ਔਰ ਉਹਨਾਂ ਦਾ ਮੈਂ ਇਸ ਗੱਲ ਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਕਿ ਇਹ ਐਡਾ ਵੱਡਾ ਸਮਾਗਮ ਜਿਹੜਾ ਹਲਕਾ ਗੜ੍ਹਸ਼ੰਕਰ ਦੇ ਵਿੱਚ ਕੀਤਾ ਔਰ ਜਿਹੜੀਆਂ ਅਸੀਂ ਮੰਗਾਂ ਰੱਖੀਆਂ, ਉਹਨਾਂ ਦੇ ਉੱਤੇ ਵਿੱਚ ਉਹਨਾਂ ਨੇ ਹਾਂ ਭਰੂ ਜਿਹੜਾ ਹੁੰਗਾਰਾ ਭਰਿਆ, ਉਸ ਗੱਲ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਨੂੰ ਪੂਰਨ ਆਸ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ 650 ਸਾਲਾ ਸਮਾਗਮ ਹੋਣਗੇ, ਉਹਦੇ ਵਿੱਚ ਗੁਰੂ ਸਾਹਿਬ ਕਿਰਪਾ ਕਰਨਗੇ, ਸਾਡੇ ਇਲਾਕੇ ਦੀ ਜਿਹੜੀ ਤਰੱਕੀ ਹੈ ਉਹਦੇ ਵਿੱਚ ਹੋਰ ਚਾਰ ਚੰਨ ਲੱਗਣਗੇ। ਬਹੁਤ ਮਿਹਰਬਾਨੀ।